ਕਿੰਨਾ ਕੁ ਆਰਡਰ ਆਇਆ ਉਮੀਦਵਾਰਾਂ ਵੱਲੋਂ? ਲੋਕ ਸਭਾ ਇਲੈਕਸ਼ਨਾਂ ਦਾ ਰਿਜ਼ਲਟ ਜਿਹੜਾ 4 ਜੂਨ ਨੂੰ ਆਣਾ ਸੀ, ਤਾਂ ਉਮੀਦਵਾਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਉਮੀਦਵਾਰਾਂ ਵੱਲੋਂ ਆਪਣੀ ਜਿੱਤ ਜਿਹੜੀ ਜ਼ਾਹਿਰ ਵੀ ਕਰ ਦਿੱਤੀ ਗਈ ਹੈ। ਗੱਲ ਕਰੀਏ ਕਿ ਹਰ ਜਿੱਤ ਦੇ ਵਿੱਚ ਲੱਡੂ ਜ਼ਰੂਰ ਸ਼ਾਮਲ ਕੀਤੇ ਜਾਂਦੇ ਨੇ, ਮਿਠਾਈਆਂ ਵੰਡੀਆਂ ਜਾਂਦੀਆਂ ਨੇ, ਪਰ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਹਾਂ, ਜਿੱਥੇ ਇੱਕ ਸ਼ਾਪ ਦੇ ਉੱਤੇ ਲੋਕ ਸਭਾ ਇਲੈਕਸ਼ਨਾਂ ਦਾ ਰਿਜ਼ਲਟ ਜਿਹੜਾ 4 ਜੂਨ ਨੂੰ ਆਣਾ ਸੀ, ਤਾਂ ਉਮੀਦਵਾਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਉਮੀਦਵਾਰਾਂ ਵੱਲੋਂ ਆਪਣੀ ਜਿੱਤ ਜਿਹੜੀ ਜ਼ਾਹਿਰ ਵੀ ਕਰ ਦਿੱਤੀ ਗਈ ਹੈ। ਗੱਲ ਕਰੀਏ ਕਿ ਹਰ ਜਿੱਤ ਦੇ ਵਿੱਚ ਲੱਡੂ ਜ਼ਰੂਰ ਸ਼ਾਮਲ ਕੀਤੇ ਜਾਂਦੇ ਨੇ, ਮਿਠਾਈਆਂ ਵੰਡੀਆਂ ਜਾਂਦੀਆਂ ਨੇ, ਪਰ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਹਾਂ, ਜਿੱਥੇ ਇੱਕ ਸ਼ਾਪ ਦੇ ਉੱਤੇ ਆਰਡਰ ਦੇ ਦਿੱਤੇ ਗਏ ਆ ਚਾਰੇ ਉਮੀਦਵਾਰਾਂ ਵੱਲੋਂ ਜਿਹੜੇ ਆਪਣੇ ਆਰਡਰ ਦੇ ਦਿੱਤੇ ਗਏ ਆ। ਪਰ ਖਾਸ ਗੱਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਇੱਥੇ ਜਿੱਤ ਦਾ ਲੱਡੂ ਦਿਖਾਇਆ ਜਾ ਰਿਹਾ। ਦੇਖ ਸਕਦੇ ਜੇ ਤਸਵੀਰਾਂ ਕਿ ਜਿੱਤ ਦਾ ਲੱਡੂ ਇੱਕ ਸਪੈਸ਼ਲ ਬਣਾਇਆ ਗਿਆ ਹੈ ਕਿ ਜਿਹੜਾ ਵੀ ਕੱਲ ਉਮੀਦਵਾਰ ਜਿੱਤੇਗਾ ਉਸ ਦੇ ਲਈ ਇਹ ਜਿੱਤ ਦਾ ਲੱਡੂ ਜਿਹੜਾ ਸਪੈਸ਼ਲ ਰਹੇਗਾ। ਪਰ ਜਿਹੜੇ ਚਾਰ ਉਮੀਦਵਾਰ ਨੇ, ਚਾਰਾਂ ਦੀ ਗੱਲ ਕਰੀਏ, ਇੱਥੇ ਸਾਈ ਦੇ ਦਿੱਤੀ ਗਈ ਹੈ ਤਾਂ ਕਈ ਕੁਇੰਟਲਾਂ ਦੇ ਵਿੱਚ ਜਿਹੜੇ ਲੱਡੂ ਬਣਨੇ ਇੱਥੇ ਤਿਆਰ ਹੋ ਗਏ ਨੇ। ਪਰ ਦੇਖਣਾ ਹੋਏਗਾ ਕਿ ਕੱਲ ਕਿਸ ਦੀ ਕਿਸਮਤ ਖੁੱਲਦੀ ਹੈ ਤਾਂ ਕਿਹੜਾ ਇਸ ਦੁਕਾਨ ਤੇ ਪਹੁੰਚਦਾ ਹੈ ਤੇ ਆਪਣੇ ਜਿਹੜੇ ਦਿੱਤੇ ਹੋਏ ਪੈਸਿਆਂ ਦਾ ਮੁੱਲ ਚੁੱਕਦਾ ਹੈ, ਕਿਉਂਕਿ ਲੱਡੂ ਉਹੀ ਖੜੇਗਾ ਆਖਿਰਕਾਰ ਜਿਸ ਦੀ ਜਿੱਤ ਹੋਏਗੀ। ਤਾਂ ਦੁਕਾਨਦਾਰ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਚੰਗਾ ਹੀ ਅੱਜ ਕੰਮ ਪੈ ਗਿਆ ਹੈ। ਜੇਕਰ ਗੱਲ ਕਰੀਏ ਤਾਂ ਸੇਲ ਦੀ 2 ਤੋਂ 3 ਲੱਖ ਰੁਪਏ ਅੱਜ ਵੱਟ ਵੀ ਸਕਦੇ ਨੇ, ਕਿਉਂਕਿ ਚਾਰੇ ਉਮੀਦਵਾਰ ਇੱਕੋ ਥਾਂ ਤੇ ਆਏ ਨੇ ਅਤੇ ਆਪਣੇ ਆਪਣੀ ਜਿੱਤ ਦੀ ਖੁਸ਼ੀ ਜ਼ਾਹਿਰ ਕਰਨ ਲਈ ਜਿਹੜਾ ਉਹਨਾਂ ਨੇ ਆਰਡਰ ਦੇ ਦਿੱਤਾ ਹੈ। ਤਾਂ ਗੱਲਬਾਤ ਕਰਦੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਆਰਡਰ ਆਇਆ ਉਮੀਦਵਾਰਾਂ ਵੱਲੋਂ?
ऑर्डर बहुत आ रखा है जी, इस टाइम कम से कम 5-6 कुंटल का ऑर्डर आ चुका है हमारे पास।
500 ਕੁਇੰਟਲ ਦਾ?
हाँ जी।
ਕਿ ਚਾਰੇ ਉਮੀਦਵਾਰ ਪਹੁੰਚੇ ਨੇ?
हाँ जी, सबके तैयार यहाँ से भी हैं, बाहर से भी हैं, जो यहाँ पे लोकल है उनका भी ऑर्डर आ रहा है, बाहर से काफ़ी ऑर्डर आ रहा
ਤਾਂ ਤੇ ਕੀ ਕੱਲ ਤੱਕ ਭੁਗਤ ਜਾਣਗੇ ਆਰਡਰ?
है। भुगते जाएंगे जी यहाँ पे।
ਤੇ ਖੁਸ਼ੀ ਕਿੰਨੀ ਕੁ ਹੋ ਰਹੀ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਇਕਲੌਤੀ ਦੁਕਾਨ ਹੈ ਜਿੱਥੇ ਕਿ ਚਾਰੇ ਉਮੀਦਵਾਰ ਪਹੁੰਚੇ ਨੇ, ਵੱਡੇ ਵੱਡੇ ਅਮਾਉਂਟ ਦੇ ਹਿਸਾਬ ਨਾਲ ਜਿਹੜੇ ਦਿੱਤੇ ਹੋਏ ਨੇ ਆਰਡਰ, ਖੁਸ਼ੀ ਜਿੱਤ ਦੀ ਆਪਣੀ ਜ਼ਾਹਿਰ ਕਰਨ ਲਈ ਕੀ ਕਹਿਣਾ ਚਾਹੋਗੇ?
बहुत बहुत बढ़िया जी, बहुत खुशी है सबको, पूरे ऑर्डर भुगताए जाएंगे, रौनक लगी हुई है कल के लिए लड्डू की।
ਰੌਣਕਾਂ ਪੂਰੀਆਂ ਚੱਲ ਤੇ ਇੱਕੋ ਦਮ ਕੰਮ ਪੈ ਗਿਆ ਸਟਾਫ ਨੂੰ, ਸਟਾਫ ਦੇ ਕਿਸ ਤਰ੍ਹਾਂ ਦਾ ਬਿਹੇਵ ਹੈ?
हाँ जी, रौनक लगी है बहुत। स्टाफ हमारे पर अवेलेबल है।
ਪੂਰਾ ਹੈ?
हाँ जी, पूरा स्टाफ हमारे पास इस टाइम 40-50 स्टाफ है, कुछ कंपनी के बाहर से भी आ रहे हैं, स्टाफ पूरा स्टाफ है।
ਤੇ ਕੱਲ ਕਿੰਨੇ ਵਜੇ ਤੱਕ ਜਿਹੜਾ ਦੱਸ ਕੇ ਗਏ ਨੇ ਕਿ ਆਪਾਂ ਲੈ ਜਾਂਗੇ ਆਪਣੇ ਲੱਡੂ ਜਦੋਂ ਉਮੀਦਵਾਰ?
ले जाएंगे जी, 4-5 बजे तक ले जाएंगे।
4-5 ਵਜੇ।
हाँ जी, ਜਦੋਂ पटाखे बजेंगे फिर ले जाएंगे लड्डू।
ਅੱਛਾ, ਤੇ ਆਹ ਜਿੱਤ ਦਾ ਲੱਡੂ ਕਿਹੜਾ ਸਪੈਸ਼ਲ ਜਿਹੜਾ ਤਿਆਰ ਕੀਤਾ ਗਿਆ, ਇਹ ਕੀ ਖਾਸ ਵਜ੍ਹਾ ਹੈ?
ये खासियत है जी, जो जीत के आएगा उसको दिया जाएगा लड्डू जी।
ये आपकी तरफ से है कि उन्होंने बनवा रखा है?
बंसल होटलों की तरफ से।
अच्छा, बंसल वालों की तरफ से।
हाँ जी।
तो ये स्पेशल इसमें क्या क्या डाल दिया?
ये मोतीचूर का लड्डू है, देसी घी में। हाँ जी।
तो ये सिर्फ जीतने वाले को दिया जाएगा?
दिया जाएगा जी।
ਤਾਂ ਦੇਖ ਸਕਦੇ ਜੀ ਕਿ ਜਿਹੜਾ ਜਿੱਤ ਦਾ ਸਪੈਸ਼ਲ ਜਿਹੜਾ ਲੱਡੂ ਤਿਆਰ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਚੰਗੇ ਕੁਇੰਟਲਾਂ ਦੇ ਵਿੱਚ ਜਿਹੜੇ ਆਰਡਰ ਮਿਲ ਗਏ ਹੋਏ ਨੇ ਅਤੇ ਜਿੰਨੇ ਵੀ ਇੱਥੇ ਕਾਰੀਗਰ ਨੇ ਉਹ ਆਪਣਾ ਆਰਡਰ ਭੁਗਤਾਨ ਦੇ ਵਿੱਚ ਲੱਗੇ ਹੋਏ ਨੇ। ਚੰਗੀਆਂ ਰੌਣਕਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਸਾਰਾ ਹੀ ਸਟਾਫ ਜਿਹੜਾ ਪੈਕਿੰਗਾਂ ਤੇ ਲੱਗਾ ਹੋਇਆ ਹੈ ਕਿ ਕੱਲ ਕਿਸੇ ਤਰੀਕੇ ਨਾਲ ਜਿਹੜੀ ਸਾਰੀ ਹੀ ਆਰਡਰ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਹੀ ਸਲਾਮਤ ਜਿਹੜੀ ਭੁਗਤਾਣੀ ਹੈ। ਤਾਂ ਹੁਣ ਦੇਖਣਾ ਹੋਏਗਾ ਕੱਲ ਕਿਸ ਦੀ ਕਿਸਮਤ ਦੇ ਵਿੱਚ ਲੱਡੂ ਨੇ ਤੇ ਕੌਣ ਬਾਜੀ ਮਾਰਦਾ ਹੈ, ਕਿਉਂਕਿ ਆਰਡਰ ਦੀ ਸਾਈ ਤਾਂ ਸਾਰਿਆਂ ਨੇ ਦੇ ਦਿੱਤੀ। ਹੁਣ ਦੇਖਣਾ ਹੋਏਗਾ ਕਿ ਕੌਣ ਕੱਲ ਆ ਕੇ ਜਿੱਤ ਦਾ ਲੱਡੂ ਜਿਹੜਾ ਹਾਸਲ ਕਰਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.